ਸਤ ਕਰਤਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਰੀਅਤ ਪਰਸਤ ਫਜ਼ੀਲਤ ਮਆਬ, ਹਕੀਕਤ ਸ਼ਨਾਸ ਨਬੀਉਲ ਕਿਤਾਬ। ਇਹਦਾ ਅਰਥ ਹੋਣਾ ਹੈ ਕਿ ਸ਼ਰੀਅਤ ਪਰਸਤ, ਪਰਸਤ ਕਹਿੰਦੇ ਨੇ ਪਰਸਤੀ, ਮੰਨਣਾ। ਜਿਹੜੀ ਸ਼ਰੀਅਤ ਹੈ, ਇਸਲਾਮ ਦੀ ਸ਼ਰੀਅਤ ਜਿਹੜੀ ਹੈ, ਮੁਸਲਮਾਨ ਤੇ ਵਾਜਬ ਹੈ। ਉਹ ਫਜ਼ੀਲਤ ਮਆਬ, ਫਜ਼ੀਲਤ ਕਹਿੰਦੇ ਨੇ ਸਤਕਾਰ ਨੂੰ, ਤੇ ਸਭ ਤੋਂ ਵੱਡਾ ਜਿਹੜਾ ਸਤਕਾਰ ਹੈ ਉਹ ਅਕਾਲ ਪੁਰਖ ਪਰਮਾਤਮਾ ਦਾ ਹੈ, ਫਜ਼ੀਲਤ ਮਆਬ ਹੈ। ਹਕੀਕਤ ਸ਼ਨਾਸ, ਹਕੀਕਤ ਕਹਿੰਦੇ ਨੇ ਸੱਚਾਈ ਨੂੰ, ਸ਼ਨਾਸ ਪਹਿਚਾਨਣ ਵਾਲਾ। ਨਹੀਂ, ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਹੈਗਾ ਉਹ ਸਾਰੀ ਸੱਚਾਈ ਜਾਣਦਾ ਹੈ ਹਰ ਇੱਕ ਦੀ, ਮੇਰੀ ਵੀ, ਤੇਰੀ ਵੀ, ਸਾਰਾ ਕੁਝ ਜਾਣਨ ਵਾਲਾ। ਵ ਨਬੀਉਲ ਕਿਤਾਬ, ਜਿਹੜੀਆਂ ਕਿਤਾਬਾਂ ਨਬੀਆਂ ਦੇ ਉੱਤੇ ਨਾਜ਼ਲ ਹੋਈਆਂ ਉਹਨਾਂ ਸਾਰਿਆਂ ਨੂੰ ਜਾਣਨ ਵਾਲਾ ਅਕਾਲ ਪੁਰਖ ਪਰਮਾਤਮਾ। ਅੱਗੇ ਕਿਹਾ ਕਿ ਦਾਨਿਸ਼ ਪੁਜ਼ਦਾ ਅਸਤ ਸਾਹਿਬ ਸ਼ਊਰ। ਦਾਨਿਸ਼ ਅਕਲ ਵਾਲਾ, ਪੁਜ਼ਦਾ ਪੁਖਤਾ, ਪੱਕੀ। ਮੇਰੀ ਅਕਲ 'ਚ ਖਰਾਬਾ ਹੋ ਸਕਦਾ ਹੈ, ਦੁਨੀਆ ਦੇ ਹਰ ਇੱਕ ਇਨਸਾਨ ਦੀ ਅਕਲ 'ਚ ਖਰਾਬਾ ਹੋ ਸਕਦਾ ਹੈ, ਲੇਕਿਨ ਜਿਹੜਾ ਅਕਾਲ ਪੁਰਖ ਪਰਮਾਤਮਾ ਹੈ ਉਹ ਇਦਾਂ ਦਾ ਦਾਨਿਸ਼ ਪੁਜ਼ਦਾ ਹੈ ਕਿ ਉਹ ਇੰਨਾ ਅਕਲ ਵਾਲਾ, ਇੰਨਾ ਦਿਮਾਗ ਵਾਲਾ ਹੈ, ਜਿਹਨੂੰ ਕਹੀਏ ਕਿ ਉਹ ਸਾਰਾ ਕੁਝ ਜਾਣਦਾ ਹੈ, ਦਾਨਿਸ਼ ਹੈ, ਦਾਨਿਸ਼ ਪੁਜ਼ਦਾ। ਸਾਹਿਬ, ਸਾਹਿਬ ਕਹਿੰਦੇ ਨੇ ਮਾਲਿਕ, ਸ਼ਊਰ, ਸ਼ਊਰ ਦਾ ਮਤਲਬ ਪਹਿਚਾਨਣ ਵਾਲਾ। ਉਹ ਇਦਾਂ ਦਾ ਸਾਹਿਬ ਹੈ, ਸਾਰੀ ਕਾਇਨਾਤ ਨੂੰ ਪਹਿਚਾਨਦਾ ਹੈ। ਹਕੀਕਤ ਸ਼ਨਾਸ, ਫਿਰ ਉਹੀ ਪਿਛਲੇ ਵਸ ਲਫ਼ਜ਼ ਆਏ, ਹਕੀਕਤ ਸ਼ਨਾਸਤ ਜ਼ਾਹਿਰ ਜ਼ਹੂਰ। ਉਹ ਹਕੀਕਤ ਸ਼ਨਾਸ ਹੈ, ਸੱਚਾਈ ਨੂੰ ਜਾਣਨ ਵਾਲਾ ਹੈ ਤੇ ਜ਼ਾਹਿਰ ਜ਼ਹੂਰ। ਇਹ ਜਿਹੜਾ ਸਾਰੀ ਦੁਨੀਆ 'ਚ ਨੂਰ ਹੈ, ਚੰਨ ਦੇ ਵਿੱਚ ਤੇ ਸੂਰਜ ਦੇ ਵਿੱਚ, ਸਾਰੀ ਕਾਇਨਾਤ ਵਿੱਚ ਜਿਹੜਾ ਹੈਗਾ ਉਹ ਉਸੀ ਮਾਲਕ ਦਾ ਨੂਰ ਹੈ ਜਿੱਥੋਂ ਇਹ ਜੱਗ ਰੋਸ਼ਨ ਹੈ। ਸ਼ਨਾਸਿੰਦਹੇ ਆਲਮ, ਸ਼ਨਾਸਿੰਦਾ ਉਹ ਪਹਿਚਾਨਦਾ ਹੈ ਸਾਰੀ ਦੁਨੀਆ ਨੂੰ। ਆਲਿਮ ਅਮੀਰ, ਸ਼ਨਾਸਿੰਦਹੇ ਆਲਮ, ਆਲਮ ਆਲਿਮ ਆਲਮ ਖੁਦਾਏ। ਉਹ ਜਿਹੜਾ ਰੱਬ ਹੈ ਇਦਾਂ ਦਾ ਸ਼ਨਾਸਿੰਦਾ ਹੈ, ਆਲਮ ਸਾਰੀ ਦੁਨੀਆ ਨੂੰ ਜਾਣਦਾ ਹੈ, ਆਲਮ ਖੁਦਾਏ, ਯਾਨੀ ਖੁਦਾ ਨੇ ਜਿਹੜੇ ਆਲਮ ਬਣਾਏ ਆ, ਕਿਹਾ ਗਿਆ ਨਾ।
ਪਾਤਾਲਾ ਪਾਤਾਲ, ਲੱਖ ਆਗਾਸ਼ਾ ਆਗਾਸ਼, ਜਿੰਨੇ ਕਿਸਮਾਂ ਦੇ ਜੀ ਜੰਤੂ ਬਣਾਏ ਨੇ, ਉਹਨਾਂ ਨੂੰ ਵੀ ਜਾਣਦਾ ਹੈ, ਉਹਨਾਂ ਨੂੰ ਰੋਜ਼ੀ ਵੀ ਦਿੰਦਾ ਹੈ। ਕੁਸ਼ਾਇੰਦੇ ਕਾਰ ਆਲਮ ਕੁਸ਼ਾਏ। ਉਹ ਇੰਨਾ ਖੁੱਲਾ ਖੋਲ ਕੇ ਸਾਰੀ ਦੁਨੀਆ ਦੇ ਕਾਰੋਬਾਰ ਔਰ ਜਿੰਨਾ ਕੁਝ ਵੀ ਚੱਲ ਰਿਹਾ ਹੈ, ਉਹ ਸਾਰਾ ਕੁਝ ਚਲਾਉਣ ਵਾਲਾ ਉਹ ਅਕਾਲ ਪੁਰਖ ਪਰਮਾਤਮਾ ਹੈ। ਗੁਜ਼ਾਰਿੰਦੇ ਕਾਰ ਆਲਮ ਕਬੀਰ, ਸਾਰੀ ਦੁਨੀਆ ਦਾ ਜਿਹੜਾ ਗੁਜ਼ਾਰਾ ਹੈ, ਉਸ ਅਕਾਲ ਪੁਰਖ ਪਰਮਾਤਮਾ। ਆਲਮ ਕਬੀਰ, ਕਬੀਰ ਕਹਿੰਦੇ ਨੇ ਵੱਡੇ ਨੂੰ, ਆਲਮ ਦੁਨੀਆ। ਸ਼ਨਾਸਿੰਦੇ ਇਲਮ ਆਲਮ ਅਮੀਰ, ਤੇ ਉਹ ਸਾਰੀ ਦੁਨੀਆ ਦੇ ਜਿੰਨੇ ਇਲਮ ਨੇ, ਜੇ ਅਗਰ ਇਲਮਾਂ ਨੂੰ ਆਪਾਂ ਗੁਣੀਏ ਤੇ ਸਾਰੀ ਦੁਨੀਆ ਜਿਹੜੀ ਹੈ, ਮੋਟਾ ਮੋਟਾ ਹਿਸਾਬ ਹੈ ਕਿ ਉਹ ਤਿੰਨ ਹਜ਼ਾਰ ਜ਼ਬਾਨਾਂ, ਭਾਸ਼ਾਵਾਂ ਬੋਲਦੀ ਹੈ। ਉਹ ਸਾਰੀਆਂ ਜ਼ਬਾਨਾਂ ਅਕਾਲ ਪੁਰਖ ਪਰਮਾਤਮਾ ਜਾਣਦਾ ਹੈ। ਨਾ ਕੋਈ ਦਾਅਵਾ ਕਰ ਸਕਦਾ ਹੈ ਉਹ ਅਰਬੀ ਜਾਣਦਾ ਹੈ ਤੇ ਗੁਰਮੁਖੀ ਨਹੀਂ ਜਾਣਦਾ, ਗੁਰਮੁਖੀ ਜਾਣਦਾ ਹੈ ਤੇ ਸੰਸਕ੍ਰਿਤ ਨਹੀਂ ਜਾਣਦਾ। ਜਿੰਨੀਆਂ ਇਸ ਧਰਤੀ ਦੇ ਉੱਤੇ ਭਾਸ਼ਾਵਾਂ ਔਰ ਇਲਮ ਹੈ, ਉਹ ਸਾਰਿਆਂ ਨੂੰ ਜਾਣਨ ਵਾਲਾ ਅਕਾਲ ਪੁਰਖ ਪਰਮਾਤਮਾ। ਪਿਆਰਿਓ, ਇਹ ਹੁਣ ਅਕਾਲ ਉਸਤਤ ਦੇ ਜਿਹੜੇ ਬਾਰਾਂ ਸ਼ੇਰ ਸਨ, ਇੱਥੇ ਪੂਰੇ ਹੁੰਦੇ ਆ। ਕੱਲ ਨੂੰ ਅਸੀਂ ਇਹਦੇ ਤੇ ਵਿਆਖਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਅਸ਼ੀਸ਼ਾਂ ਦੀ, ਦੁਆਵਾਂ ਦੀ ਲੋੜ ਹੈ। ਸੂਫੀ ਸੰਤ ਗੁਲਾਮ ਹੈਦਰ ਕਾਦਰੀ। ਬਾਕੀ ਸ਼੍ਰੀ ZAFARNAMA SAHIB ਦੇ ਵਿੱਚੋਂ ਮੈਂ ਬਹੁਤ ਸਾਰੀ ਕਥਾਵਾਂ ਕੀਤੀਆਂ ਨੇ, ਜਿਹੜੀ ਯੂਟਿਊਬ ਤੇ ਪਹਿਲੇ ਹੀ ਨੇ। ਤੁਸੀਂ ਉਹ ਵੀ ਦੇਖੋ ਤੇ ਉਹ ਵੀ ਸੁਣੋ। ਤੇ ਇਹ ਫਿਰ ਹੁਣ ਅਸੀਂ ਕੋਸ਼ਿਸ਼ ਕਰਦੇ ਆ ਥੋੜਾ ਥੋੜਾ ਕਰਕੇ ਪੂਰਾ ਕਰ ਜਾਈਏ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।